ਦਰਸ਼ਨ ਕਰੋ ਜੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੇ। ਸੂਬਾ ਸਰਹੰਦ ਵਜ਼ੀਰ ਖਾਨ ਨੇ ਜਦੋਂ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ ਨੂੰ ਦੀਵਾਰ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ। ਦੀਵਾਰ ਵਿੱਚ ਚੁਣਿਆ ਗਿਆ, ਦੀਵਾਰ ਨਾਸਕਾ ਤੱਕ ਗਈ, ਸਾਹ ਗੁੰਮ ਹੋਏ, ਦੀਵਾਰ ਡਿੱਗ ਪਈ। ਜਦੋਂ ਗੁਰੂ ਕੇ ਲਾਲ ਬੇਹੋਸ਼ ਹੋ ਕੇ ਡਿੱਗੇ, ਇਹਨਾਂ ਨੀਹਾਂ ਦੇ ਕੋਲ ਉਸ ਵੇਲੇ ਦੋਨਾਂ ਜਲਾਦਾਂ ਨੇ ਹੋਸ਼ ਵਿੱਚ ਆਏ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਬਾਹਾਂ ਤੋਂ ਫੜ ਕੇ, ਲੱਤਾਂ ਫੜ ਕੇ ਗਲੇ ਉੱਪਰ ਤਿੱਖੀ ਤੇਜ਼ ਧਾਰ ਦਾ ਕਟਾਰ ਦਾ ਵਾਰ ਕੀਤਾ। ਪੰਜ ਤੇ ਸੱਤ ਸਾਲ ਦੇ ਛੋਟੇ ਬੱਚਿਆਂ ਨੂੰ ਤੜਫਾ ਕੇ ਸ਼ਹੀਦ ਕਰ ਦਿੱਤਾ। ਹਜ਼ੂਰ ਦੇ ਸ਼ਬਦ ਸੀ ਕਿ ਤੁਸੀਂ ਭਾਵੇਂ ਮੇਰੇ ਚਾਰੇ ਪੁੱਤਰ ਕੋਹ ਕੇ ਮਾਰ ਦਿੱਤੇ, ਪਰ ਤੁਹਾਨੂੰ ਇਹ ਪਤਾ ਨਹੀਂ ਕਿ ਇਹਨਾਂ ਦੇ ਪਿੱਛੇ ਮੇਰਾ ਖਾਲਸਾ ਪੁੱਤਰ ਖਲੋਤਾ ਹੋਇਆ ਹੈ। ਜਦੋਂ ਮਾਤਾ ਜੀ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਮਿਲੀ ਤਾਂ ਉਹਨਾਂ ਨੇ ਵੀ ਸ਼ਹਾਦਤ ਦਾ ਜਾਮ ਪੀ ਲਿਆ। ਇਧਰ ਸ਼ਾਮ ਨੂੰ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਪਈਆਂ ਨੇ, ਕੋਈ ਚੁੱਕਣ ਵਾਲਾ ਨਹੀਂ ਹੈ। ਅੱਜ ਦੀਵਾਨ ਟੋਡਰ ਮੱਲ ਉੱਠਿਆ, ਹੀਆ ਕੀਤਾ ਕਿ ਇਹਨਾਂ ਲਾਸ਼ਾਂ ਦਾ ਮੈਂ ਸੰਸਕਾਰ ਕਰਨਾ ਹੈ। ਸੂਬੇ ਨੇ ਕਿਹਾ, ਜਿੰਨੀ ਧਰਤੀ ਚਾਹੀਦੀ ਹੈ ਉਨੀ ਧਰਤੀ ਦੇ ਉੱਪਰ ਸੋਨੇ ਦੀਆਂ ਮੋਹਰਾਂ ਵਿਛਾ ਦਿੱਤੀਆਂ ਜਾਣ। ਦੀਵਾਨ ਟੋਡਰ ਮੱਲ ਕਹਿੰਦਾ, ਮੈਂ ਸਰ- ਸਾਰੀ ਧਰਤੀ ਹੀਰਿਆਂ ਦੇ ਨਾਲ ਜੜ ਦੇਵਾਂਗਾ, ਪਰ ਮੈਨੂੰ ਗੁਰੂ ਦੇ ਪੁੱਤਰਾਂ ਦੇ ਸਰੀਰਾਂ ਦੀ ਸੇਵਾ ਕਰ ਲੈਣ ਦਿਓ। ਜੋਤੀ ਸਰੂਪ ਵਾਲੀ ਥਾਂ, ਉਹ ਧਰਤੀ ਦੀਵਾਨ ਟੋਡਰ ਮੱਲ ਨੇ ਜਿੱਥੇ ਸੰਸਕਾਰ ਕੀਤਾ, ਉੱਥੇ ਉਹਨੇ ਮੋਹਰਾਂ ਵਸਾ ਦਿੱਤੀਆਂ। ਵਿਸ਼ਵ ਦੀ ਸਭ ਤੋਂ ਮਹਿੰਗੀ ਧਰਤੀ ਸਰਹੰਦ ਫਤਿਹਗੜ੍ਹ ਸਾਹਿਬ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦਾ ਅੰਤਮ ਸੰਸਕਾਰ ਹੋਇਆ ਹੈ। ਦੀਵਾਨ ਟੋਡਰ ਮੱਲ ਨੇ ਇਹ ਥਾਂ ਅਠੱਤਰ ਹਜ਼ਾਰ ਸੋਨੇ ਦੇ ਸਿੱਕੇ ਜ਼ਮੀਨ ਤੇ ਵਿਛਾ ਕੇ ਖਰੀਦੀ ਹੈ। ਸੋਨੇ ਦੀ ਕੀਮਤ ਮੁਤਾਬਕ ਇਹ ਧਰਤੀ ਦੀ ਕੀਮਤ ਦੋ ਅਰਬ ਪੰਜਾਹ ਕਰੋੜ ਤੋਂ ਜ਼ਿਆਦਾ ਹੈ। ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦਣ ਦਾ ਰਿਕਾਰਡ ਸਿੱਖ ਕੌਮ ਧਰਮ ਦੇ ਇਤਿਹਾਸ ਵਿੱਚ ਦਰਜ ਹੈ, ਕਿਉਂਕਿ ਅੱਜ ਤੱਕ ਇੰਨੀ ਜ਼ਿਆਦਾ ਕੀਮਤ ਤੇ ਇੰਨੀ ਘੱਟ ਜਗ੍ਹਾ ਕਿਸੇ ਨੇ ਵੀ ਨਹੀਂ ਖਰੀਦੀ। ਪਰ ਹੁਣ ਇਹ ਥਾਂ ਜਹਾਨ ਦੀ ਸਾਰੀ ਦੌਲਤ ਰੱਖ ਕੇ ਵੀ ਕੋਈ ਖਰੀਦਣਾ ਚਾਹੇ ਤਾਂ ਵੀ ਉਹ ਸਾਡੇ ਕੋਲੋਂ ਖਰੀਦ ਨਹੀਂ ਸਕਦਾ। ਸਾਰਾ ਜਹਾਨ ਵੀ ਇਸ ਬਦਲੇ ਦਿੱਤਾ ਜਾਵੇ ਤਾਂ ਵੀ ਇਹ ਥਾਂ ਮਹਿੰਗੀ ਹੀ ਰਹੇਗੀ। ਇਹ ਥਾਂ ਬਹੁਤ ਵਡਮੁੱਲੀ ਹੈ, ਅੱਜ ਅਨਮੋਲ ਹੈ। ਦਰਸ਼ਨ ਕਰੋ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਜੀ। ਦੀਵਾਨ ਟੋਡਰ ਮੱਲ ਜੀ ਦੀ ਇਹ ਜਹਾਜ਼ਨੁਮਾ ਹਵੇਲੀ, ਦਰਸ਼ਨ।